ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਵਾਲੀ ਜਿਹੜੀ ਵੀਡੀਓ ਆਪਾਂ ਬਣਾਉਣ ਲੱਗੇ ਆਂ ਜੀ, ਇਹ ਸਪੈਸ਼ਲੀ ਬਣਾਉਣ ਲੱਗੇ ਆਂ ਜੀ ਆਪਣੀਆਂ ਬੀਬੀਆਂ ਭੈਣਾਂ ਤੇ ਮਾਤਾਵਾਂ ਵਾਸਤੇ, ਕਿਉਂਕਿ ਉਹਨਾਂ ਨੂੰ ਨਾ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਇਹ ਪ੍ਰੋਬਲਮ ਤੇ ਆਈ ਹੋਣੀ ਆ, ਤੇ ਉਹ ਪ੍ਰੋਬਲਮ ਕਿਹੜੀ ਆ, ਇਸ ਵੀਡੀਓ ਦੇ ਵਿੱਚ ਆਪਾਂ ਉਸ ਬਾਰੇ ਗੱਲ ਕਰਾਂਗੇ ਤੇ ਉਹਦਾ ਹੱਲ ਕੀ ਆ ਉਹ ਵੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜ਼ਰੂਰ ਲਾਸਟ ਤੱਕ ਦੇ ਕੇ ਜਾਵਾਂਗੇ, ਤੇ ਵੀਡੀਓ ਲਾਸਟ ਤੱਕ ਜ਼ਰੂਰ ਵੇਖਣੀ ਆ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣੀ ਆ। ਸੋ ਜਿਹੜੀ ਬੀਬੀਆਂ ਨੂੰ ਪ੍ਰੋਬਲਮ ਆਉਂਦੀ ਆ, ਉਹ ਸਾਰੀ ਗੱਲਬਾਤ ਜਿਹੜੀ ਆ ਉਹ ਕਿਰਨ ਦੱਸੂਗੀ, ਕਿਉਂਕਿ ਇਹ ਬੀਬੀਆਂ ਵਾਲੀ ਗੱਲ ਬੀਬੀਆਂ ਕੋਲੋਂ ਸੁਣੀ ਜਾਵੇ ਤੇ ਤਾਂ ਹੀ ਚੰਗੀ ਲੱਗਦੀ ਆ। ਹਾਂਜੀ ਦੱਸੋ, ਕਿਹੜੀ ਕਿਰਨ ਉਹ ਚੀਜ਼ ਆ ਜਿਹਦੇ ਤੋਂ ਬੀਬੀਆਂ ਨੂੰ ਪ੍ਰੋਬਲਮ ਆਉਂਦੀ ਆ?
ਨਵ, ਇਹ ਇਹੋ ਜਿਹੀ ਚੀਜ਼ ਆ ਕਿ ਇਹਨੂੰ ਕੱਟਦਿਆਂ ਮੇਰੇ ਵਰਗਿਆਂ ਨੂੰ ਕਈਆਂ ਨੂੰ ਪ੍ਰੋਬਲਮ ਆਈ ਹੋਏਗੀ, ਵੱਧ ਤੋਂ ਵੱਧ ਕਈਆਂ ਨੂੰ ਨਹੀਂ ਆਈ ਹੋਏਗੀ, ਪਰ ਇਹ ਸਬਜ਼ੀ ਜਿਹੜੀ ਆ ਬਣਨ 'ਚ ਬਹੁਤ ਸਵਾਦ ਲੱਗਦੀ ਆ, ਪਰ ਇਹਨੂੰ ਚੀਰਨ 'ਚ ਇੰਨੀ ਜ਼ਿਆਦਾ ਮੁਸ਼ਕਲ ਆਉਂਦੀ ਆ ਨਾ ਕਿ ਬੰਦੇ ਤੇ ਜਾਨ ਤੇ ਬਣ ਆਉਂਦੀ ਆ।
ਹੂੰ ਅੱਛਾ। ਹੂੰ ਅੱਛਾ। ਤੂੰ ਕਿਰਨ ਮੈਨੂੰ ਇੰਨੀ ਗੱਲ ਦੱਸ ਦੇ, ਸਬਜ਼ੀ ਹੈ ਕਿਹੜੀ ਆ? ਸਬਜ਼ੀ ਦਾ ਨਾਂ ਤੇ ਲੈ ਕੇ ਦੱਸ ਆਪਣੀ ਆਡੀਅੰਸ ਨੂੰ, ਤਾਂ ਹੀ ਪਤਾ ਲੱਗੂਗਾ ਇਹ।
ਇਹ ਸਬਜ਼ੀ ਆ ਜੀ ਅਰਬੀ ਦੀ।
ਅੱਛਾ।
ਨਵ, ਇਹਨੂੰ ਚੀਰਦਿਆਂ ਜੇਕਰ ਇੱਕ ਵਾਰੀ ਹੱਥਾਂ ਤੇ ਖਾਰਸ਼ ਛਿੜ ਜੇ ਨਾ, ਫੇਰ ਤੇ ਬੰਦਾ ਕਹਿੰਦਾ ਕਿ ਮੈਨੂੰ ਇਹ ਤੋਂ ਛੁਟਕਾਰਾ ਮਿਲ ਜੇ ਬਸ।
ਹੂੰ ਅੱਛਾ, ਮਤਲਬ ਕਿ ਅਰਬੀ ਚੀਰਦਿਆਂ ਹੱਥਾਂ ਦੇ ਉੱਤੇ ਖਾਰਸ਼ ਹੋਣੀ ਸ਼ੁਰੂ ਹੋ ਜਾਂਦੀ ਆ?
ਹਾਂਜੀ ਨਾ, ਬਹੁਤ ਜ਼ਿਆਦਾ ਮੈਨੂੰ ਹੁੰਦੀ ਹੈ, ਇਸ ਕਰਕੇ ਬਾਕੀਆਂ ਦਾ ਮੈਨੂੰ ਪਤਾ ਨਹੀਂ, ਜਿਹਦੇ ਜਿਹਦੇ ਹੁੰਦੀ ਆ ਉਹ ਬਹੁਤ ਜਾਨਲੇਵਾ ਹੁੰਦੀ ਆ।
ਅੱਛਾ। ਅੱਛਾ। ਜਾਨਲੇਵਾ ਹੁੰਦੀ ਆ?
ਬਹੁਤ ਜਾਨਲੇਵਾ ਹੁੰਦੀ ਆ, ਕਿਉਂਕਿ ਮੈਨੂੰ ਜਦੋਂ ਫਸਟ ਟਾਈਮ ਹੋਈ ਸੀ, ਮੈਂ ਤੇ ਸਾਬਣ ਦੇ ਨਾਲ ਕਿਤੇ ਹੱਥ ਧੋਵਾਂ, ਕਦੇ ਕੁਝ ਕਰਾਂ, ਇਹ ਫਿਰ ਮੰਮੀ ਨੇ ਮੈਨੂੰ ਇਹਦਾ ਸੋਲਿਊਸ਼ਨ ਦੱਸਿਆ ਕਿ ਤੂੰ ਆਹ ਕਰ।
ਹੂੰ ਹੂੰ ਅੱਛਾ, ਲਓ ਵੀ ਮਿੱਤਰੋ, ਪਹਿਲਾ ਪੁਆਇੰਟ ਤੇ ਆਪਣੇ ਕੋਲ ਆ ਗਿਆ ਆ ਵੀ ਇਹ ਆ ਜੀ ਸਬਜ਼ੀ ਜਿਹਦਾ ਨਾਂ ਆ ਅਰਬੀ, ਤੇ ਅਰਬੀ ਚੀਰਨ ਦੇ ਵਿੱਚ ਕਈਆਂ ਬੀਬੀਆਂ ਨੂੰ ਨਾ ਹੱਥਾਂ ਦੇ ਉੱਤੇ ਖਾਰਸ਼ ਹੋਣੀ ਸ਼ੁਰੂ ਹੋ ਜਾਂਦੀ ਆ। ਕੱਲੀ ਖਾਰਸ਼ ਹੁੰਦੀ ਹੈ ਕਿਰਨ ਕਿ ਜਾਂ ਸਾੜ ਸੂੜ ਵੀ ਪੈਂਦਾ?
ਸਾੜ ਜਿਹਾ ਪੈਂਦਾ, ਸਾੜ ਤੋਂ ਸਟਾਰਟਿੰਗ ਹੁੰਦੀ ਨਾ।
ਅੱਛਾ, ਮਤਲਬ ਕਿ ਸਾੜ ਪੈਂਦਾ ਹੈ ਤੇ ਖਾਰਸ਼ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਜਿਹੜੀਆਂ ਬੀਬੀਆਂ ਦੇ ਹੁੰਦੀ ਆ, ਉਹ ਜੇ ਵੀਡੀਓ ਵੇਖਣ ਡੀਆਂ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਇਹ ਪ੍ਰੋਬਲਮ ਕਦੇ ਆਈ ਆ ਕਿ ਨਹੀਂ ਆਈ।
ਹਾਂਜੀ।
ਸੋ ਇਹ ਆ ਜੀ ਆਪਣੀ ਪ੍ਰੋਬਲਮ ਕਿ ਕਈਆਂ ਬੀਬੀਆਂ ਨੂੰ ਅਰਬੀ ਚੀਰਦਿਆਂ ਖਾਰਸ਼ ਹੁੰਦੀ ਆ ਜਾਂ ਫਿਰ ਉਹਨਾਂ ਦੇ ਸਾੜ ਪੈਣਾ ਸ਼ੁਰੂ ਹੋ ਜਾਂਦਾ ਆ। ਤੇ ਹੁਣ ਕਿਰਨ ਦੱਸਣਗੇ ਜੀ ਤੁਹਾਨੂੰ ਇਸ ਪ੍ਰੋਬਲਮ ਦਾ ਹੱਲ। ਤੇ ਹਾਂਜੀ ਦੱਸੋ ਫਿਰ ਕਿਰਨ, ਕੀ ਹੱਲ ਆ ਇਹਦਾ?
ਨਵ, ਇਹਦਾ ਹੱਲ ਜਿਹੜਾ ਨਾ ਇਹਨੂੰ ਕੱਟਣ ਤੋਂ ਪਹਿਲਾਂ ਹੀ ਕਰਨਾ ਪੈਣਾ ਵਾ।
ਅੱਛਾ, ਕੱਟਣ ਤੋਂ ਪਹਿਲਾਂ ਹੀ ਇਹਦਾ ਹੱਲ ਕਰਨਾ ਪੈਣਾ ਆ।
ਹਾਂਜੀ, ਨਹੀਂ ਤੇ ਜ਼ਿਆਦਾ ਮੁਸ਼ਕਲ ਆ ਜਾਂਦੀ ਹੈ।
ਅੱਛਾ, ਦੱਸੋ ਫਿਰ ਕੀ ਹੱਲ ਆ ਇਹਦਾ?
ਹਾਂਜੀ, ਸੋ ਇਹਦਾ ਹੱਲ ਜਿਹੜਾ ਨਾ ਇਹਨੂੰ ਕੱਟਣ ਤੋਂ ਪਹਿਲਾਂ ਸ਼ੁਰੂ ਹੋ ਜਾਂਦਾ ਵਾ।
ਅੱਛਾ ਜੀ, ਉਹ ਕਿੱਦਾਂ? ਦੱਸੋ ਫਿਰ ਹੁਣ ਕਿਰਨ।
ਨਾ ਉਹ ਇਦਾਂ ਕਿ ਇਹਨੂੰ ਕੱਟਣ ਤੋਂ ਪਹਿਲਾਂ ਜਿਹੜਾ ਨਾ ਨਮਕ ਲਗਾ ਕੇ ਰੱਖ ਦਿਓ ਤੇ ਆਪਣੇ ਹੱਥਾਂ ਤੇ ਦੇਸੀ ਤੇਲ ਦੀ ਮਾਲਿਸ਼ ਕਰ ਲਓ।
ਅੱਛਾ। ਲਓ ਵੀ ਮਿੱਤਰੋ, ਪਹਿਲਾ ਨੁਕਤਾ ਨੋਟ ਕਰੋ ਡਾਇਰੀ ਆਪਣੀ ਤੇ। ਇੱਕ ਤੇ ਅਰਬੀ ਨੂੰ ਲੂਣ ਲਾ ਕੇ ਰੱਖਣਾ ਆ ਤੇ ਦੂਜਾ ਆਪਣੇ ਹੱਥਾਂ ਨੂੰ ਤੇਲ ਲਾ ਲੈਣਾ ਆ। ਤੇ ਬਾਈ ਚਾਂਸ ਕਿਰਨ ਜੇ ਮਤਲਬ ਕਿ ਅਰਬੀ ਕੱਟੀ ਜਾਏ, ਉਹ ਤੋਂ ਬਾਅਦ ਚ ਕਿਸੇ ਦੇ ਖਾਰਸ਼ ਹੋਏ ਤੇ ਇਹਦਾ ਕੀ ਹੱਲ ਆ?
ਨਵ, ਉਹਦਾ ਵੀ ਹੱਲ ਹੈਗਾ ਵਾ।
ਅੱਛਾ।
ਉਹਦਾ ਹੱਲ ਇਹ ਆ ਕਿ ਠੰਡਾ ਦਹੀਂ ਲਓ ਤਾਜ਼ਾ, ਉਹਦੇ ਨਾਲ ਹੱਥਾਂ 'ਤੇ ਮਾਲਿਸ਼ ਕਰੋ, ਫਿਰ ਵੀ ਤੁਹਾਡੀ ਜਲਨ ਜਿਹੜੀ ਆ ਉਹ ਆਸਤਾ ਆਸਤਾ ਘੱਟ ਜਾਏਗੀ।
ਹਾਂ। ਅੱਛਾ। ਅੱਛਾ।
ਤੇ ਤੀਜਾ ਹੱਲ ਇਹਦਾ ਇਹ ਆ ਕਿ ਐਲੋਵੇਰਾ ਜੈਲ ਲਓ, ਉਹਦੀ ਮਾਲਿਸ਼ ਕਰ ਲਓ, ਤੇ ਬਾਈ ਚਾਂਸ ਜੇਕਰ ਉਹਦੇ ਨਾਲ ਵੀ ਨਹੀਂ ਹਟੀ ਤੇ ਫਿਰ ਬੇਕਿੰਗ ਸੋਡਾ ਹੁੰਦਾ ਨਾ, ਉਹਦਾ ਇੱਕ ਚਮਚਾ ਜਿਹੜਾ ਠੰਡੇ ਪਾਣੀ 'ਚ ਪਾ ਕੇ ਤੇ ਆਪਣੇ ਹੱਥ ਡੁਬੋ ਕੇ ਰੱਖ ਦਿਓ, ਫਿਰ ਵੀ ਜਿਹੜੀ ਤੁਹਾਡੀ ਜਲਨ ਹੈ ਨਾ ਉਹ ਠੀਕ ਹੋ ਜਾਏਗੀ।
ਹੂੰ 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 ਅੱਛਾ। ਕਹਿਣ ਦਾ ਮਤਲਬ ਇਹ ਆ ਵੀ ਠੰਡੀਆਂ ਚੀਜ਼ਾਂ ਜਿਹੜੀਆਂ ਹੱਥ ਤੇ ਲਾਉਣੀਆਂ ਆ, ਕਿਉਂਕਿ ਦਹੀਂ ਵੀ ਠੰਡਾ ਹੁੰਦਾ ਆ ਤੇ ਐਲੋਵੇਰਾ ਦੀ ਜੈਲ ਜਿਹੜੀ ਹੁੰਦੀ ਆ ਉਹ ਵੀ ਠੰਡੀ ਹੁੰਦੀ ਆ, ਤੇ ਬੇਕਿੰਗ ਪਾਊਡਰ ਦਾ ਨਹੀਂ ਮੈਨੂੰ ਪਤਾ ਠੰਡਾ ਹੁੰਦਾ ਕਿ ਕੀ ਹੁੰਦਾ ਆ। ਤੇ ਤੁਹਾਨੂੰ ਸੋਲੂਸ਼ਨ ਆਪਾਂ ਦੱਸਤਾ ਆ ਵੀ ਪਹਿਲਾ ਸੋਲੂਸ਼ਨ ਇਹ ਆ, ਅਰਬੀ ਕੱਟਣ ਤੋਂ ਪਹਿਲਾਂ ਹੀ ਇਹਨੂੰ ਲੂਣ ਲਾ ਕੇ ਤੇ ਤੇਲ ਲਾ ਕੇ ਰੱਖ ਦਿਓ, ਤੇਲ ਆਪਣੇ ਹੱਥਾਂ ਨੂੰ ਲਾ ਲਓ। ਬਾਈ ਚਾਂਸ ਮਿਸਟੇਕ ਹੋ ਗਈ, ਤੁਹਾਨੂੰ ਨਹੀਂ ਪਤਾ, ਅਰਬੀ ਤੁਸੀਂ ਕੱਟ ਲਈ ਆ, ਬਾਅਦ ਚੋਂ ਤੁਹਾਡੇ ਹੱਥਾਂ ਦੇ ਉੱਤੇ ਖਾਰਸ਼ ਹੋਣੀ ਸ਼ੁਰੂ ਹੋ ਗਈ ਆ, ਫਿਰ ਤੁਸੀਂ ਆਪਣੇ ਹੱਥਾਂ ਨੂੰ ਦਹੀਂ ਦੇ ਨਾਲ, ਮਤਲਬ ਦਹੀਂ ਆਪਣੇ ਹੱਥਾਂ ਦੇ ਉੱਤੇ ਮਲ ਲਓ, ਠੰਡਾ ਦਹੀਂ ਜਿਹੜਾ ਹੁੰਦਾ ਆ, ਤੇ ਐਲੋਵੇਰਾ ਦੀ ਜੈਲ ਮਲ ਸਕਦੇ ਹੋ ਤੇ ਬੇਕਿੰਗ ਪਾਊਡਰ ਮਲ ਸਕਦੇ ਹੋ। ਇਹ ਤਿੰਨ ਤਰੀਕੇ ਜਿਹੜੇ ਆ ਉਹ ਅਰਬੀ ਕੱਟਣ ਤੋਂ ਬਾਅਦ ਚ ਲਾਗੂ ਹੋਣੇ ਆ, ਤੇ ਜਿਹੜਾ ਪਹਿਲਾ ਤਰੀਕਾ ਆ ਨਾ, ਉਹ ਜਿਹੜਾ ਨਮਕ ਵਾਲਾ ਤੇ ਤੇਲ ਵਾਲਾ, ਉਹ ਅਰਬੀ ਕੱਟਣ ਤੋਂ ਪਹਿਲਾਂ ਹੀ ਲਾਗੂ ਹੋ ਜਾਂਦਾ ਆ। ਸੋ ਇਹ ਗੱਲਾਂ ਨੋਟ ਕਰਕੇ ਰੱਖਿਓ ਤੇ ਅੱਗੇ ਤੋਂ ਬਾਅਦ 'ਚ ਤੁਹਾਨੂੰ ਅਰਬੀ ਕੱਟਣ ਦੇ ਵਿੱਚ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਏਗੀ।
ਪੁਰਾਣੀਆਂ ਬੀਬੀਆਂ ਨੂੰ ਤਾਂ ਪਤਾ ਹੋਣਾ ਵਾ।
ਹਾਂ, ਪੁਰਾਣੀਆਂ ਬੀਬੀਆਂ ਨੇ ਪਤਾ, ਕਿਉਂਕਿ ਅਸੀਂ ਵੀ ਮੰਮੀ ਕੋਲੋਂ ਇਹ ਸੋਲੂਸ਼ਨ ਪੁੱਛਿਆ ਸੀ ਤੇ ਉਹਨਾਂ ਨੇ ਸਾਨੂੰ ਦੱਸਿਆ ਆ। ਪਰ ਜਿਹੜੀਆਂ ਅੱਜ ਕੱਲ੍ਹ ਕਿਰਨ ਵਰਗੀਆਂ ਨਵੀਆਂ ਨੂੰਹਾਂ ਆ ਨਾ, ਜਾਂ ਅੱਜ ਕੱਲ੍ਹ ਦੀਆਂ ਜਿਹੜੀਆਂ ਅੱਗੇ ਭੈਣਾਂ ਨਵੀਆਂ ਮਤਲਬ ਜਵਾਨ ਹੋਣ ਡੀਆਂ, ਉਹਨਾਂ ਨੂੰ ਇਸ ਚੀਜ਼ਾਂ ਦਾ ਨਹੀਂ ਆ ਪਤਾ ਹੈਗਾ ਚੀਜ਼ਾਂ ਬਾਰੇ।
ਹਾਂਜੀ।
ਸੋ ਵੀਡੀਓ ਵੱਧ ਤੋਂ ਵੱਧ ਜਿਹੜੀ ਆਪਣੀ ਹੁੰਦੀ ਆ ਉਹ ਨੌਲੇਜੇਬਲ ਹੁੰਦੀ ਆ, ਤੇ ਉਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਿਉਂ ਕਿਰਨ?
ਹਾਂਜੀ, ਤਾਂ ਜੋ ਕਿਸੇ ਨੂੰ ਇਹ ਮੁਸ਼ਕਲ ਨਾ ਆਵੇ।
ਤੇ ਨਾ ਆਵੇ। ਤੇ ਚਲੋ ਵੈਸੇ ਤੇ ਮਾਵਾਂ ਦਾ ਫਰਜ਼ ਬਣਦਾ ਕਿ ਵਿਆਹ ਤੋਂ ਪਹਿਲਾਂ ਆਪਣੀਆਂ ਧੀਆਂ ਨੂੰ ਇਹੋ ਜਿਹੀ ਸਿੱਖਿਆ ਦੇ ਕੇ ਘਰੋਂ ਹੀ ਭੇਜਣ ਕਿ ਅੱਗੇ ਨੂੰਹ ਨੂੰ ਮਤਲਬ ਸਹੁਰੇ ਘਰ ਜਾ ਕੇ ਨੂੰਹ ਨੂੰ ਕੋਈ ਦਿੱਕਤ ਨਾ ਆਵੇ, ਆਪਣੀ ਧੀ ਨੂੰ ਮਤਲਬ ਕਿ ਪ੍ਰੋਬਲਮ ਨਾ ਫੇਸ ਕਰਨੀ ਪਏ ਸਹੁਰੇ ਘਰ ਜਾ ਕੇ। ਤੇ ਬਾਕੀ ਜੇ ਚਲੋ ਪ੍ਰੋਬਲਮ ਆ ਵੀ ਜਾਂਦੀ ਆ ਤੇ ਸਾਡਾ ਚੈਨਲ ਖੋਲ੍ਹ ਕੇ ਜ਼ਰੂਰ ਵੇਖ ਲਿਆ ਕਰੋ, ਉਹਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਹੱਲ ਜ਼ਰੂਰ ਲੱਭ ਜਾਇਆ ਕਰੂਗਾ। ਤੇ ਅੱਜ ਅਰਬੀ ਦਾ ਤੁਹਾਨੂੰ ਆਪਾਂ ਹੱਲ ਦੱਸਤਾ ਆ, ਤੇ ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਚਾਰੇ ਪਾਸੇ ਵੀਡੀਓ ਘੁਮਾ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਵੀਡੀਓ ਜਿਹੜੀ ਇੱਕ ਵਾਰ ਪਹੁੰਚ ਸਕੇ।
ਹਾਂਜੀ।
ਤੇ ਕਿਰਨ ਦਾ ਸੋਲੂਸ਼ਨ ਜਿਹੜਾ ਨਾ ਹਰ ਘਰ ਤੱਕ ਜਾਣਾ ਚਾਹੀਦਾ, ਇਹ ਹੁਣ ਤੁਹਾਡੀ ਜ਼ਿੰਮੇਵਾਰੀ ਆ, ਠੀਕ ਆ। ਤੇ ਚਲੋ ਠੀਕ ਆ, ਕਰਦੇ ਆ ਫਿਰ ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ। ਤੇ ਉਮੀਦ ਕਰਦੇ ਆ ਤੁਹਾਨੂੰ ਸਾਡਾ ਨੁਕਤਾ ਜਿਹੜਾ ਪਸੰਦ ਆਇਆ ਹੋਵੇਗਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਨਾਲ ਇਹ ਪ੍ਰੋਬਲਮ ਕਦੀ ਆਈ ਸੀ ਕਿ ਨਹੀਂ ਆਈ। ਤੇ ਜਲਦੀ ਮਿਲਦੇ ਹਾਂ ਜੀ ਹੁਣ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਨੂੰ।